ਤੇ ਸਤਿਕਾਰਯੋਗ ਰਾਜਨੀਤਿਕ ਵੀ ਜਿਹੜੇ ਮੇਰੇ ਦੋਸਤ ਨੇ, ਚਾਹੇ ਕਿਸੇ ਪਾਰਟੀ 'ਚ ਵੀ ਹੈ, ਕਿ ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ, ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ ਔਰ ਇੱਕ ਅਕਸ ਨੂੰ ਖਰਾਬ ਕਰਨ ਦੇ ਲਈ ਜਿਹੜੇ ਰਾਜਨੀਤਿਕ ਬੰਦੇ ਨੇ ਉਹਦਾ ਇਸਤੇਮਾਲ ਕਰਦੇ ਨੇ। ਹਾਲਾਂਕਿ ਮੇਰੀ ਜਿਹੜੀ ਲਾਈਫ ਹੈ, ਬਹੁਤ ਗਰੀਬ ਪਰਿਵਾਰ ਤੋਂ ਸ਼ੁਰੂ ਹੋ ਕੇ ਮੈਂ ਪਹਿਲਾਂ ਬਿਜ਼ਨਸ ਕੀਤਾ, ਇੱਕ ਢਾਬੇ ਤੋਂ, ਫਿਰ ਉੱਨ ਦੀ ਦੁਕਾਨ, ਫਿਰ ਉਸ ਤੋਂ ਬਾਅਦ ਹੌਲੀ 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 ਜਦੋਂ ਪੂਰੇ ਸਕਸੈਸਫੁਲ ਹੋ ਗਏ, ਉਸ ਤੋਂ ਬਾਅਦ ਮੈਂ ਸਿਆਸਤ ਸ਼ੁਰੂ ਕੀਤੀ। ਜਿਹੜੀ ਮੇਰੀ ਸਿਆਸਤ ਸੀ, ਮੇਰਾ ਮਕਸਦ ਸਿਰਫ ਲੋਕਾਂ ਦੀ ਸੇਵਾ ਕਰਨੀ ਸੀ। ਮੈਂ ਪਹਿਲਾਂ ਹੀ ਬਹੁਤ ਸੈਟੀਸਫਾਈ ਸੀ ਆਪਣੇ ਕੰਮ ਤੋਂ, ਆਪਣੀ ਇਨਕਮ ਤੋਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ। ਕੱਲ ਮੈਂ ਦੇਖਿਆ ਕਿ ਕੁਝ ਰਾਜਨੀਤਿਕ ਬੰਦਿਆਂ ਨੇ ਇਹਦੇ ਬਾਰੇ ਕਈ ਕੁਝ ਗੱਲਾਂ ਕੀਤੀਆਂ। ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੋਕਪਾਲ ਨੇ ਜਿਹੜੀ ਇਹ ਪਲਾਟਾਂ ਦੀ ਵੰਡ ਦੀ ਗੱਲ ਕਰਦੇ ਆ, ਉਹਦੇ ਬਾਰੇ ਮਾਨਯੋਗ ਲੋਕਪਾਲ ਨੇ ਵੀ ਫੈਸਲਾ ਦੇ ਦਿੱਤਾ ਤੇ ਕੋਰਟ ਨੇ ਵੀ। ਤੁਹਾਨੂੰ ਦੱਸਦਾ, ਜਿਹੜੇ ਮੇਰੇ ਤੇ ਆਰੋਪ ਲੱਗਦੇ ਆ ਜੀ ਇਹ ਪੈਸੇ ਦੇਣ ਗਏ ਸੀ, ਉਹ ਵੀ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ। ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਉਹਦੀ ਕਾਰਵਾਈ ਨੂੰ ਸਟੇ ਕੀਤਾ ਹੋਇਆ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਮੈਨੂੰ ਉਹਦੇ ਵਿੱਚ ਇਨਸਾਫ ਮਿਲੇਗਾ ਔਰ ਮੈਨੂੰ ਕੋਈ ਕਿਸੇ ਕਿਸਮ ਦੀ ਜੇ ਘਬਰਾਹਟ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਔਰ ਜਿਹੜੀ ਇਹ ਕਿਉਂਕਿ ਸੁਣਵਾਈ ਦੇ ਅਧੀਨ ਚੱਲ ਰਿਹਾ, ਜੋ ਵੀ ਫੈਸਲਾ ਹੋਏਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ। ਮੈਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਜਿਹੜਾ ਯਕੀਨ ਹੈ। ਮੈਨੂੰ ਰਾਜਨੀਤਿਕ ਬਦਲਾਖੋਰੀ ਕਾਰਨ ਨਿਸ਼ਾਨਾ ਬਣਾਇਆ ਜਾ ਰਿਹਾ। ਰਾਜਨੀਤੀ ਸਮਾਜ ਦੀ ਸੇਵਾ ਕਰਨ ਦਾ ਇੱਕ ਪਲੇਟਫਾਰਮ ਹੈ, ਨਾ ਕਿ ਮੇਰੇ ਲਈ ਕੋਈ ਕੁਹਾੜਾ ਚਲਾਉਣ ਦੀ ਕਿ ਮੈਂ ਕੁਹਾੜਾ ਰਾਜਨੀਤੀ ਵਿੱਚ ਆ ਕੇ ਚਲਾਵਾਂ। ਮੈਂ ਮੰਨਦਾ ਹਾਂ ਕਿ ਮੇਰੇ ਹੋਰ ਨੇਤਾਵਾਂ ਨਾਲ, ਮੈਂ ਆਪਣੇ ਨੇਤਾਵਾਂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋ ਕੇ ਬੜੀ ਵੱਡੀ ਗਲਤੀ ਕੀਤੀ ਸੀ, ਜਿਸ ਲਈ ਮੈਂ ਹੁਸ਼ਿਆਰਪੁਰ ਵਾਸੀਆਂ ਤੋਂ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗੀ। ਉਸ ਲਈ ਉਹਨਾਂ ਨੇ ਮੈਨੂੰ ਮਾਫ ਵੀ ਕੀਤਾ। ਇੱਕ ਬਹੁਤ ਵੱਡੀ ਰੈਲੀ ਵਿੱਚ ਸ਼ਾਮਲ ਹੋ ਕੇ ਮੇਰੇ ਸਤਿਕਾਰਯੋਗ ਸਾਰੇ ਕਾਂਗਰਸੀ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੀ ਸ਼ਾਬਾਸ਼ ਦਿੱਤੀ ਸੀ ਕਿ ਤੁਸੀਂ ਆਪਣੇ ਘਰ ਵਾਪਸ ਆਏ। ਮੈਂ ਉਦੋਂ ਕਾਂਗਰਸ ਵਿੱਚ ਆਇਆ ਜਦੋਂ ਨਾ ਤਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਨਾ ਪੰਜਾਬ 'ਚ ਗਵਰਨਮੈਂਟ। ਮੈਂ ਆਪਣੇ ਘਰ ਵਾਪਸੀ ਕੀਤੀ ਸੀ, ਜਿਹੜਾ ਲੋਕਾਂ ਨੇ ਮੇਰਾ ਇਹ ਮਤਲਬ ਇਸ ਗੱਲ ਦਾ ਮੈਨੂੰ ਪਿਆਰ ਦਿੱਤਾ ਕਿ ਤੁਸੀਂ ਆਪਣੇ ਘਰ ਆਏ। ਬਾਕੀ ਕੋਈ ਵੀ ਇਨਵੈਸਟੀਗੇਸ਼ਨ ਹੈ, ਅਸੀਂ ਉਹਦਾ ਜਵਾਬ ਦੇਵਾਂਗੇ, ਜੋ ਚੀਜ਼ ਸਾਡੇ ਕੋਲ ਮੰਗਣਗੇ ਅਸੀਂ। ਮੈਂ ਕੋਈ ਹੁਣ ਬਿਜ਼ਨਸ ਨਹੀਂ ਕਰਦਾ, ਇਹ ਬੇਟੇ ਮੇਰੇ ਦਾ ਬਿਜ਼ਨਸ ਹੈ, ਇਹਦੇ ਤੇ ਰੇਡ ਸੀ ਇਨਕਮ ਟੈਕਸ ਦੀ, ਮੇਰੇ ਤੇ ਨਹੀਂ ਸੀ। ਇਹਨੂੰ ਹੀ ਕੁਐਸਚਨ ਪੁੱਛੇ ਗਏ। ਹਾਂ ਬੇਟਾ, ਤੂੰ ਕੋਈ ਗੱਲ ਕਰ ਲੈ।
ਆਈਡੀਆਂ ਰੱਖ ਲਓ ਇੱਧਰ, ਆਈਡੀਆਂ।
ਨਹੀਂ, ਆਪ ਦੱਸਣਾ।
ਮਾਈਕ ਕਰ ਲੈਂਦੋ ਸਰ ਇੱਧਰ।
ਮਾਈਕ ਤੁਹਾਡੇ ਲੱਗੇ ਸਰ।
ਇਹੀ
ਸਾਰੇ ਕਰਦੇ ਉਦੋਂ
ਤੇ ਸਰ, ਇਹ ਤੁਸੀਂ ਸਮਝਦੇ ਹੋ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਛੱਡੀ ਸੀ, ਭਾਜਪਾ ਦੇ ਵਿੱਚ ਆਏ ਹੈਗੇ, ਤੇ ਉਹਦਾ ਹੀ ਕਾਰਨ ਜਿਹੜਾ ਹੈਗਾ ਦਬਾਅ ਬਣਾਇਆ ਜਾ ਰਿਹਾ, ਰਾਜਨੀਤੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ?
ਇੱਕ ਮਿੰਟ, ਪਹਿਲਾਂ ਆਪਣੇ ਇਹ ਕਲੀਅਰ ਕਰ ਲਈਏ।
ਸਰ, ਮੇਰੀ ਗੱਲ ਸੁਣੋ, ਇਹਦੇ ਬਾਰੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪਹਿਲਾਂ ਗਲਤੀ ਹੋਈ ਸੀ, ਉਹਦੀ ਮੈਂ ਮਾਫੀ ਮੰਗ ਲਈ ਸੀ, ਲੋਕਾਂ ਨੇ ਮਾਫ ਵੀ ਕਰ ਦਿੱਤਾ ਸੀ। ਕਾਂਗਰਸੀ ਸੀਗੇ, ਕਾਂਗਰਸ 'ਚ ਰਹਿਣਾ ਤੇ ਕਾਂਗਰਸ ਦੇ ਝੰਡੇ 'ਚ ਜਾਣਾ।
ਅਰੋੜਾ ਸਾਹਿਬ, ਤੁਸੀਂ ਇੱਕ ਗੱਲ ਕਹੀ।
ਇਹ ਅਕਸ ਖਰਾਬ ਕਰਨ ਦੇ ਵਾਸਤੇ ਹੋਇਆ, ਇਹ ਜਿਹੜਾ ਹੈਗਾ ਤੁਹਾਡਾ ਅਕਸ ਖਰਾਬ ਕਰਨ ਦੇ ਵਾਸਤੇ ਇਹ ਸਭ ਕੁਝ ਕੀਤਾ ਗਿਆ।
ਅਰੋੜਾ ਸਾਹਿਬ, ਹੁਣੇ ਤੁਸੀਂ, ਅਰੋੜਾ ਸਾਹਿਬ, ਤੁਸੀਂ
ਬਿਲਕੁਲ, ਮੈਂ ਇਹੀ ਗੱਲ ਕਵਾਂਗਾ ਕਿ ਨਾ ਕੋਈ ਪਾਰਟੀ ਦੀ ਗੱਲ ਹੈ, ਕਾਂਗਰਸੀ ਹੈਗੇ ਤੇ ਕਾਂਗਰਸੀ ਰਹਿਣਾ। ਇੱਕ ਇਨਵੈਸਟੀਗੇਸ਼ਨ ਜਿਹੜੀ ਹੈ, ਉਹ ਬੇਟੇ ਦੇ ਰੇਡ ਸੀਗਾ, ਇਹਨੇ ਸਾਰੀਆਂ ਗੱਲਾਂ ਦਾ ਜਵਾਬ ਦੇ ਦਿੱਤਾ। ਇੱਕ ਮਿੰਟ, ਮੈਂ ਤੁਹਾਨੂੰ ਸਾਰਾ ਰਿਟਰਨ ਦਿਆਂਗਾ।
ਅਰੋੜਾ ਸਾਹਿਬ, ਬੀਜੇਪੀ में ਕੀ ਸੋਚ ਕੇ ਗਏ ਸੀ ਤੁਸੀਂ?
ਇੱਕ ਸੈਕਿੰਡ, ਜਿਹੜਾ ਵੀ ਤੁਸੀਂ ਕੁਐਸਚਨ ਕਰੋਗੇ, ਮੈਂ ਸਾਰਾ ਕੁਝ ਨੋਟ ਕਰਤਾ ਤੁਹਾਨੂੰ।
ਬੀਜੇਪੀ में ਕੀ ਸੋਚ ਕੇ ਗਏ
ਕੁਝ ਸਮਾਂ ਪਹਿਲਾਂ ਇੱਕ ਪਾਰਟੀ ਚੇਂਜ ਕਰਕੇ ਬੀਜੇਪੀ ਜਾ ਕੇ ਗਲਤੀ ਕੀਤੀ।
ਹਾਂ,
ਤੁਸੀਂ ਮੰਨਦੇ ਹੋ ਵੀ ਬੀਜੇਪੀ ਪਾਰਟੀ ਗਲਤ ਨੀਤੀਆਂ ਦਾ?
ਨਹੀਂ, ਮੈਂ ਗਲਤੀ ਕੀਤੀ, ਮੈਂ ਇਹ
ਉਹ
ਸਰ? ਕੀ ਸੋਚ ਕੇ
ਕਹਿ ਰਿਹਾ।
ਸਰ, ਕੀ ਸੋਚ ਕੇ ਗਏ ਸੀ ਫਿਰ ਕੀ ਸੋਚ ਕੇ ਗਏ?
ਗਏ ਸੀ ਬੀਜੇਪੀ ਸੇ?
ਉਹ ਆਪਣੇ ਲੀਡਰਾਂ ਨਾਲ ਜਾਣਾ ਪੈ ਗਿਆ, ਆ ਕੇ ਮਾਫੀ ਮੰਗੀ ਪਬਲਿਕ ਤੋਂ, ਪਬਲਿਕ ਨੇ ਮੈਨੂੰ ਮਾਫ ਕੀਤਾ, ਐਡੀ ਵੱਡੀ ਰੈਲੀ ਕੀਤੀ ਆ, ਸਾਰੇ ਮੇਰੇ ਸਤਿਕਾਰਯੋਗ ਸਾਡੇ ਕਾਂਗਰਸੀ ਭੈਣ ਭਰਾ ਬੈਠੇ ਆ ਤੇ ਮੈਂ ਹੁਣ
ਸਰ, ਬੀਜੇਪੀ
ਨਹੀਂ ਨਹੀਂ
ਪਰ ਲੀਡਰ ਤਾਂ ਅੱਜ ਵੀ ਤੁਹਾਡੇ ਬੀਜੇਪੀ ਦੇ ਜੀ, ਸੁਨੀਲ ਜਾਖੜ, ਜਿਹੜੇ ਤੁਹਾਡੇ ਬਹੁਤ ਕਲੋਜ਼ ਨੇ, ਸੁਨੀਲ ਜਾਖੜ ਤੁਹਾਡੇ ਲੀਡਰ ਹੈ, ਉਹ ਤਾਂ ਅੱਜ ਵੀ ਬੀਜੇਪੀ 'ਚ ਨੇ ਜੀ।
ਕਿਉਂ ਮਹਿਸੂਸ ਕੀਤਾ ਅਰੋੜਾ ਜੀ? ਸਰ, ਵਹੀ ਹੈ।
ਹਾਂਜੀ,
ਤੁਸੀਂ ਕਹਿੰਦੇ ਕਿ ਮੈਂ ਆਪਣੇ ਲੀਡਰਾਂ ਕਰਕੇ ਚਲਾ ਗਿਆ ਸੀ, ਪਰ ਲੀਡਰ ਤਾਂ ਤੁਹਾਡੇ ਅੱਜ ਵੀ ਬੀਜੇਪੀ 'ਚ ਹੈ ਜੀ।
ਉਹ ਰਹਿਣ ਉਹਨਾਂ ਦੀ ਖੁਸ਼ੀ, ਅਸੀਂ ਤਾਂ ਵਾਪਸ ਆ ਗਏ।
ਸਰ, ਤੁਹਾਨੂੰ ਘੁਟਨ ਕੀ ਮਹਿਸੂਸ ਹੋਈ ਬੀਜੇਪੀ 'ਚ? ਕੀ ਘੁਟਨ ਮਹਿਸੂਸ ਹੋਈ
ਹਾਂਜੀ, ਮੈਂ ਘੁੱਟਣ ਦੀ ਗੱਲ ਨਹੀਂ ਕਰਦਾ, ਮੈਂ ਗਲਤੀ ਕੀਤੀ।
ਸਰ?
ਮੈਂ ਤੁਸੀਂ ਘੁੱਟਣ ਦੀ ਗੱਲ, ਜਦ ਮੈਂ ਤੁਹਾਨੂੰ ਇਹ ਜਵਾਬ ਦੇ ਰਿਹਾ ਕਿ ਮੈਨੂੰ ਲੱਗਾ ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਕਿਹਾ ਤੂੰ ਇਹ ਗਲਤ ਹੈ, ਵਾਪਸ ਆ ਜਾਓ, ਮੈਂ ਵਾਪਸ ਆ ਗਿਆ।
ਤਕਲੀਫ ਕੀ ਹੋਈ ਸਰ? ਸਲਾਹ ਕਰਕੇ ਨਹੀਂ ਗਏ ਸੀ?
ਨਹੀਂ, ਗਲਤੀ ਸਲਾਹ ਕਰਕੇ ਸਰ ਜਾਂ ਕੋਈ ਪ੍ਰੈਸ਼ਰਾਈਜ਼
ਸਲਾਹ ਕਰਕੇ ਨਹੀਂ ਗਏ?
ਜਿਹੜੀਆਂ ਪਿਛਲੇ ਦਿਨੀ ਸਰਗਰਮੀਆਂ ਤੇਜ਼ ਕੀਤੀਆਂ
ਸੀਗਾ ਜਾਂ ਕੁਝ?
ਹਾਂ,
ਨਗਰ ਨਿਗਮ ਦੇ ਇਲੈਕਸ਼ਨਾਂ ਨੂੰ, ਕੈਂਡੀਡੇਟ ਜਿਹੜੇ ਹੈਗੇ ਆ ਉਹਨਾਂ ਨੂੰ ਤਿਆਰ ਕਰਨਾ ਸ਼ੁਰੂ ਕੀਤਾ, ਇੱਕ ਬਹੁਤ ਵੱਡਾ ਲੋਹੜੀ ਦੇ ਪ੍ਰੋਗਰਾਮ ਕੀਤਾ, ਉਹਨਾਂ ਸਰਗਰਮੀਆਂ ਨੂੰ ਦੇਖਦੇ ਹੋਏ ਤਾਂ ਨਹੀਂ ਇਹ ਜਿਹੜਾ ਹੈਗਾ ਵਾ?
ਨਹੀਂ, ਇਹਦੇ ਬਾਰੇ ਦੇਖੋ, ਰੇਟ ਤਾਂ ਬੇਟੇ ਦੇ ਸੀ, ਮੇਰੇ ਤਾਂ ਹੈ ਹੀ ਨਹੀਂ ਸੀ। ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ, ਇਹਦੇ ਰੇਟ ਸੀ, ਉਹ ਜਿਹੜੀ ਸਾਡੀ ਕਲੋਨੀ ਆ ਉਹਦੇ ਬਾਰੇ ਇਹਨੇ ਇਹਦੀ ਸਾਰੀ ਜਿਹੜੀ ਚੀਜ਼ ਉਹਨਾਂ ਨੇ ਮੰਗੀ ਉਹਦੇ ਇਹਨਾਂ ਨੇ ਜਵਾਬ ਦਿੱਤੇ ਆ। ਉਹਨਾਂ ਨੂੰ ਕਿਹਾ ਅਗਰ ਤੁਹਾਨੂੰ ਹੋਰ ਵੀ ਕੋਈ ਚੀਜ਼ ਚਾਹੀਦੀ ਹੈ ਤੇ ਅਸੀਂ ਉਹਨੂੰ ਪ੍ਰੋਵਾਈਡ ਕਰਾਂਗੇ।
ਜਿਹੜੇ ਤੁਹਾਡੇ ਕਾਂਗਰਸ ਦੇ ਲੀਡਰ ਨੇ ਉਹ ਚੋਰੀਆਂ।
ਮੋਬਾਈਲ ਬੰਦ ਸੀ, ਅੱਜ ਹੀ ਅਜੇ ਵੀ ਮੋਬਾਈਲ ਨਹੀਂ ਖੁੱਲ੍ਹਿਆ।
ਚਲੋ ਅਸੀਂ ਦੱਸ ਰਹੇ ਹਾਂ, ਤੁਸੀਂ ਉਹ ਕਿਵੇਂ ਦੇਖ ਰਹੇ ਹੋ ਸੀ ਉਹਨਾਂ ਨੂੰ?
ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਮੈਂ ਅਜੇ ਇਹਨਾਂ ਚੀਜ਼ਾਂ ਤੋਂ ਪ੍ਰਿਪੇਅਰ ਨਹੀਂ, ਕਿਸੇ ਨੇ ਕੀ ਕਿਹਾ ਕੀ ਨਹੀਂ।
ਹਾਂਜੀ,
ਰਾਤ ਉਹ 12:15 ਵਜੇ 3 ਦਿਨ ਤੋਂ ਬਾਅਦ ਉਹ ਗਏ ਆ ਤੇ ਮੈਂ ਕਿਹਾ ਵੀ ਮੈਂ ਕਲੀਅਰ ਕਰਦਾ ਕਿ ਰੇਡ ਹੈ ਕੀ ਸੀ, ਕਿਹਦੇ ਤੇ ਸੀ ਔਰ ਹੈ ਕੀ ਚੀਜ਼ ਹੈ। ਔਰ ਉਹਨਾਂ ਨੇ ਕੋਈ ਐਸੀ ਗੱਲ ਸਾਡੇ ਨਾਲ ਨਹੀਂ ਕੀਤੀ। ਜਿੰਨੇ ਉਹਨਾਂ ਨੇ ਕੁਐਸਚਨ ਪੁੱਛੇ ਆ ਉਹ ਇਹਨਾਂ ਨੇ ਬੇਟੇ ਨੇ ਜਵਾਬ ਦੇ ਦਿੱਤੇ ਆ। ਜਿਹੜੇ ਪੇਪਰ ਮੰਗੇ ਆ ਉਹਦੇ ਪੇਪਰ ਦੇ ਦਿੱਤੇ ਗਏ ਆ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਅਗਰ ਕੋਈ ਤੁਹਾਨੂੰ ਹੋਰ ਵੀ ਚੀਜ਼ ਪੇਪਰ ਚਾਹੀਦਾ ਹੋਊਗਾ, ਡਾਕੂਮੈਂਟ ਪ੍ਰੋਵਾਈਡ ਕਰਾਂਗੇ। ਜਿਹੜੀ ਕੋਈ ਸਾਡੇ ਜਿਹੜੀ
ਮਿਲਣ ਦਿੱਤਾ
ਤੇ ਉਹ ਤੁਸੀਂ ਬਾਹਰ ਤਾਂ ਆ ਸਕਦੇ ਸੀਗੇ।
ਸਰ, ਬੇਟਾ ਵੀ ਪਰਿਵਾਰ ਦਾ ਅੰਗ ਆ ਕਿ
ਕੀ ਜਾਣ ਲੱਗੇ ਕਹਿ ਕੀ ਗਏ ਜੀ ਉਹ? ਜਾਣ ਲੱਗੇ ਕੀ ਕਹਿ ਗਏ ਜੀ ਉਹ?
ਕੁਛ ਵੀ ਨਹੀਂ, ਉਹਨਾਂ ਕੋਲ ਹੈ ਹੀ ਕੁਛ ਨਹੀਂ ਸੀ ਤਾਂ ਕਹਿਣਾ।
ਸਰ, 3 ਦਿਨ ਕੀ ਜੀ, 3 ਦਿਨ ਬਹੁਤ ਲੰਬਾ ਅਰਸਾ।
ਸਰ, ਸੂਦ ਸਾਹਿਬ ਨੇ ਜਿਹੜਾ ਬਿਆਨ ਹੁਣ ਦਿੱਤਾ ਹੈ, ਸੂਦ ਸਾਹਿਬ ਨੇ ਕਿਹਾ ਵੀ ਜਿੱਥੇ ਚੰਗਾਰੀ ਹੁੰਦੀ ਹੈ ਉੱਥੇ ਧੂੰਆਂ ਨਿਕਲਦਾ ਹੈ, ਕੁਛ ਨਾ ਕੁਛ ਤਾਂ ਜ਼ਰੂਰ ਹੋਵੇਗਾ। ਜਦੋਂ ਤੁਸੀਂ ਭਾਜਪਾ 'ਚ ਗਏ ਆ, ਉਦੋਂ ਵੀ ਮਤਲਬ ਕਹਿੰਦੇ ਵਿਰੋਧ ਕੀਤਾ ਗਿਆ ਸੀ।
ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਮੈਂ ਸਤਿਕਾਰਯੋਗ ਨੇ ਬੜੇ ਉਹ, ਮੈਂ ਉਹਨਾਂ ਦੇ ਇਦਾਂ ਨਹੀਂ ਬੋਲਦਾ, ਪਰ ਜਿਹੜੇ ਜਨਤਾ ਦੇ ਨਕਾਰੇ ਹੋਏ ਲੋਕ ਹੈ ਉਹ ਇਦਾਂ ਦੀਆਂ ਗੱਲਾਂ ਕਰਨ ਤੇ ਚੰਗਾ ਲੱਗਦਾ?
ਸਰ ਸਰ ਮੋਹਾਲੀ ਦੇ, ਯਾਰ ਇੱਕ ਮਿੰਟ ਸਰ, 68 ਘੰਟੇ ਦੀ ਰੇਡ ਹੁਸ਼ਿਆਰਪੁਰ ਜ਼ਿਲ੍ਹੇ ਦੇ ਇਤਿਹਾਸ ਦੇ ਵਿੱਚ ਸਾਰਿਆਂ ਨਾਲੋਂ ਲੰਬੀ ਰੇਡ ਆ,
ਉਹਨਾਂ ਨੂੰ ਚਾਹੀਦਾ।
ਲੰਬੀ ਰੇਡ।
ਤਾਂ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਬਿਲਕੁਲ ਕਲੀਨ ਨਿਕਲੇ ਹੋ
ਸਰ, ਮੈਂ ਇਹ ਤਾਂ ਉਹ ਦੱਸ ਸਕਦੇ ਆ, ਸਾਡੇ ਕੋਲ ਤਾਂ ਕੋਈ ਇਦਾਂ ਦੀ ਗੱਲ ਨਹੀਂ, ਨਾ ਕੋਈ ਚੀਜ਼, ਨਾ ਕੋਈ ਆਪਾਂ ਇਹ ਕਹਿਣਾ, ਨਾ ਉਹਨਾਂ ਨੇ ਕੋਈ ਮੈਨੂੰ ਲੱਗਦਾ ਕਿ ਇਦਾਂ ਦੀ ਕੋਈ ਗੱਲ ਕੀਤੀ ਆ।
ਜੀ?
ਜਿਹੜੇ ਉਹਨਾਂ ਨੇ ਕੁਐਸਚਨ ਪੁੱਛੇ ਆ, ਹਾਂ ਵੀ ਕਿਹੜੀ ਫਰਮ ਹੈ, ਕੀ ਆ, ਕਿੱਦਾਂ, ਇਹਨੇ ਸਾਰੇ ਜਵਾਬ ਦਿੱਤੇ ਆ।
ਸਰ, 68 ਘੰਟੇ ਬਹੁਤ ਲੰਬਾ ਸਮਾਂ।
ਤੁਹਾਡੇ ਨਾਲ ਕੋਈ ਸਵਾਲ ਸਰ,
ਸਰ,
ਇੱਕ ਮਿੰਟ ਯਾਰ।
ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ?
ਪਤਾ ਲੱਗੀ ਪਾਰਟਨਰ ਵਗੈਰਾ ਦੇ ਕਰਕੇ ਕੋਈ ਤੁਹਾਡੇ ਨਾਲ ਕੋਈ ਪਾਰਟਨਰ ਸੀਗੇ, ਉਹਨਾਂ ਕਰਕੇ ਵੀ ਕਿਸੇ।
ਨਹੀਂ,
ਸੀ ਕੋਈ ਇਦਾਂ ਨਾਲ ਲੈ ਕੇ ਗਏ ਕੁਛ ਨਹੀਂ।
ਸਾਡੇ ਕੋਲ ਕੋਈ ਚੀਜ਼ ਨਾਲ ਨਹੀਂ ਲੈ ਕੇ ਗਏ।
ਹਾਂਜੀ ਭਰਾ ਜੀ,
ਆਹ ਵਾਲਾ ਮਾਈਕ ਇੱਥੇ ਮੂਹਰੇ ਰੱਖ ਦਿਓ, ਆਹ ਵਾਲਾ ਇੱਥੇ ਮੂਹਰੇ ਰੱਖ ਦਿਓ, ਏਦਾਂ ਹੀ ਇੱਥੇ ਰੱਖ ਦਿਓ।
ਹਾਂਜੀ ਬਾਬਾ ਜੀ, ਕੀ ਹੋਇਆ ਸੀ?
ਬਾਹਰ।
10।
ਕੁਝ ਨਹੀਂ ਸਰ, ਇਹ ਬਿਜ਼ਨਸ ਪ੍ਰੋਵਾਈਡ ਕਰਤਾ।
68 ਘੰਟੇ ਦੀ ਰੇਡ, 68 ਘੰਟੇ ਚ ਮਤਲਬ ਐਡੀ ਲੰਬੀ ਕਿਹੜੀ ਪੁੱਛਗਿੱਛ ਸੀਗੀ ਜਿਹੜੀ ਕਿ 10-12 ਘੰਟੇ 'ਚ ਪੂਰੀ ਨਹੀਂ ਹੋ ਸਕੀ?
ਐਕਚੁਅਲੀ ਦਾ ਮੇਰੇ ਪਾਰਟ ਉਹਨਾਂ ਕਨੈਕਟਡ ਸੀ ਨਾ, ਤਾਂ ਕਰਕੇ ਸਾਨੂੰ ਇੱਦਾਂ ਰੱਖਿਆ, ਹੋਰ ਕੁਝ ਨਹੀਂ।
ਇੱਕ ਸੁਣਨ ਚ ਆ ਰਿਹਾ ਸੀ ਚੰਡੀਗੜ੍ਹ ਦੇ ਕੋਈ ਗਰਗ ਨੇ, ਤਾਂ ਉਹਨਾਂ ਨਾਲ ਵੀ ਕੋਈ ਤਾਲਮੇਲ ਹੈ ਤੁਹਾਡਾ ਕਿ ਉਹਨਾਂ ਤੇ ਵੀ ਰੇਡ ਹੋਈ ਹੈ, ਸਾਂਝੀ ਰੇਡ ਹੋਈ ਹੈ ਜੀ?
ਨਹੀਂ, ਉਹਨਾਂ ਨਾਲ ਸਾਡਾ ਕੋਈ ਤਾਲਮੇਲ ਨਹੀਂ, ਸਾਡਾ ਕੋਈ
ਉਹਦੇ ਬਾਰੇ ਪੁੱਛਿਆ, ਉਹ ਪ੍ਰੋਵਾਈਡ ਕਰਤਾ, ਆਈਟੀਆਰ 'ਚ ਸਾਰਾ ਕੁਝ
ਤੁਹਾਡੇ ਕੋਲੋਂ ਕੋਈ ਕਾਗਜ਼ ਪੱਤਰ ਲੈ ਕੇ ਗਏ?
ਸਾਡਾ ਬਿਜ਼ਨਸ ਰਿਲੇਟਡ ਹੀ ਸਾਰਾ ਕੁਝ, ਹਾਂ, ਐਵਰੀਥਿੰਗ is business.
ਬਿਜ਼ਨਸ ਰਿਲੇਟਡ ਸੀਗਾ ਜੀ। ਅਰੋੜਾ ਸਾਹਿਬ, ਫਿਰ ਹੁਣ ਤਾਂ ਲੋਕ ਕਹਿੰਦੇ ਕਿ ਵਿਜੀਲੈਂਸ ਨਾਲ ਵੀ ਭੁਗਤ ਲਿਆ, IT ਵੀ ਹੁਣ ਤਾਂ ਸੁੱਖ ਨਾਲ ਚਲੋ ਭੁਗਤ ਲਿਆ ਤੁਸੀਂ, ਫਿਰ ਹੁਣ ਖੁੱਲ ਕੇ ਕਦੋਂ ਫਿਰ ਮੈਦਾਨ ਦੇ ਵਿੱਚ ਆਉਂਗੇ? ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਆ, ਪਰ ਜਿਹੜੀ ਦੇਖੋ ਨੇਤਾ ਜਾਂ ਪੱਤਰਕਾਰ ਉਹ ਲੋਕਾਂ ਦੇ ਹੁੰਦੇ, ਮੈਨੂੰ ਕੰਪਲੀਟ ਕਰ ਲੈਂਦੇ ਹੋ ਜੀ।
ਅਸੀਂ ਸਾਰੇ ਗੱਲ ਸੁਣ, ਮੇਰੀ ਆਦਤ ਨਹੀਂ, ਮੇਰੀ ਆਦਤ ਨਹੀਂ। ਚਲੋ ਕੋਈ ਕੁਐਸਚਨ ਕਰ ਲਓ।
ਹਾਂਜੀ, ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਜਨਤਾ ਦੇ ਵਿੱਚ ਜਾ ਰਿਹਾ ਹਾਂ, ਕਿ ਸਿਰਫ ਆਪਾਂ ਧਾਰਮਿਕ ਸਮਾਗਮਾਂ ਤੇ ਚੱਲ ਗਏ, ਭੋਗਾਂ ਤੇ ਚੱਲ ਗਏ, ਇਹ ਇੱਥੇ ਤੱਕ ਸਿਆਸਤ ਤੋਂ ਲਿਮਿਟ ਰਹਿ ਗਈ, ਚਾਹੇ ਮੌਜੂਦਾ ਹੈ ਚਾਹੇ ਸਾਬਕਾ ਵਾਲੇ ਆ ਜੀ? ਕਿਉਂਕਿ ਲੋਕ ਤਾਂ ਕਹਿੰਦੇ ਕਿ ਵਿਰੋਧੀ ਧਿਰ ਦੀ ਭੂਮਿਕਾ ਜ਼ੀਰੋ ਆ ਸੁੰਦਰ ਸ਼ਾਮ ਅਰੋੜਾ ਵੱਲੋਂ ਜੀ।
ਕੋਈ ਨਹੀਂ, ਮੈਂ ਵੀ ਇਦਾਂ ਦਾ ਬਣ ਜਾਵਾਂ ਜਿੱਦਾਂ ਸੂਦ ਸਾਹਿਬ ਬਿਆਨ ਦਿੰਦੇ ਆ।
ਨਹੀਂ ਨਹੀਂ, ਪਰ ਸਰ, ਵਿਰੋਧੀ ਤੇ ਭੂਮਿਕਾ ਨਾ।
ਮੈਂ ਵਿਰੋਧੀ ਧਿਰ ਦੀ ਭੂਮਿਕਾ ਕਹਿ ਰਿਹਾ ਜੀ।
ਮੈਂ ਤਾਂ ਸਿਰਫ ਇੰਨੀ ਗੱਲ ਕਹਿ ਰਿਹਾ, ਲੋਕ ਮੇਰੇ ਕੋਲ ਉਦਾਂ ਹੀ ਆਉਂਦੇ ਨੇ, ਮੈਨੂੰ ਕਦੀ ਕਮੀ ਮਹਿਸੂਸ ਨਹੀਂ ਹੋਈ ਕਿ ਮੈਂ ਮਿਨਿਸਟਰ ਹਾਂ ਜਾਂ ਐਕਸ ਐਮਐਲਏ। ਮੈਂ ਤਾਂ ਲੋਕਾਂ ਦਾ ਸੇਵਾਦਾਰ ਹਾਂ, ਉਦਾਂ ਹੀ ਸੇਵਾ ਕਰਨੀ, ਉਦਾਂ ਹੀ ਲੋਕ ਆ ਕੇ ਮਿਲਦੇ ਨੇ। ਹਾਂ, ਇਹ ਚੀਜ਼ ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਕਿ ਜੇ ਮੈਂ ਇਹ ਵੀ ਸੁਣੀ ਗੱਲ ਵੀ ਕੋਈ ਕਾਂਗਰਸੀ ਨਹੀਂ ਆ ਰਹੇ, ਇਹ ਉਹ, ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਵੀ ਇਨਕਮ ਟੈਕਸ ਹੈ ਮੇਰੇ ਬੇਟੇ, ਕਿਉਂਕਿ ਮੇਰੇ ਕੋਲ ਤਾਂ ਕੋਈ ਫੋਨ ਨਹੀਂ ਸੀ। ਮਤਲਬ ਮੈਂ ਸਦਾ ਇਹ ਕਹਿੰਦਾ ਵੀ ਕੋਈ ਏਜੰਸੀ ਜਦੋਂ ਵਿਜੀਲੈਂਸ ਦੀ ਵੀ ਜਾਂਚ ਹੋਈ, ਮੈਂ ਕਿਸੇ ਨੂੰ ਕਿਹਾ ਸੀ, ਉਦੋਂ ਦੀ ਮੈਂ ਗੱਲ ਕਰਦਾ ਵੀ ਕਿਸੇ ਨੂੰ ਆਉਣ ਦੀ ਲੋੜ ਨਹੀਂ, ਅਸੀਂ ਉਹਦਾ ਜਵਾਬ ਦੇਵਾਂਗੇ ਜੋ ਸਾਡੇ ਕੋਲ ਪੁੱਛਣਾ। ਅਸੀਂ ਬਿਲਕੁਲ ਵਿਜੀਲੈਂਸ ਨੇ ਵੀ ਇੰਨੀ ਜਾਂਚ ਕੀਤੀ, ਅਸੀਂ ਬਿਲਕੁਲ ਸਾਫ਼ ਸੁਥਰੇ, ਉਦੋਂ ਵੀ ਸਾਡਾ ਕੁਝ ਨਹੀਂ।
ਅੱਜ ਜਾਂਚ ਕੀਤੀ ਹੈ। ਅਸੀਂ ਇੱਕ ਇੱਕ ਚੀਜ਼ ਸਾਡੀ ITR ਦੇ ਵਿੱਚ ਹੈ। ਕੋਈ ਕਿਸੇ ਕਿਸਮ ਆ ਸਕਦੀ ਹੈ, ਏਜੰਸੀ ਪੁੱਛ ਸਕਦੀ ਹੈ, ਬਿਜ਼ਨਸ ਕਰਦਾ ਹੈ, ਇਹਨੂੰ ਪੁੱਛ ਸਕਦੀ। ਉਹਨਾਂ ਨੇ ਇਹਨੂੰ ਪੁੱਛਿਆ ਨੇ, ਹਰ ਚੀਜ਼ ਪ੍ਰੋਵਾਈਡ ਕਰ ਦਿੱਤੀ।
ਮਤਲਬ ਕਿ 100% ਜਿਹੜੀ ਹੈ ਰੇਡ ਆ ਇਨਕਮ ਟੈਕਸ ਦੀ ਇਹ ਤੁਹਾਡੇ ਬੇਟੇ ਤੇ ਸੀਗੇ ਜੀ, ਤੁਹਾਡਾ ਨਾ ਕੋਈ ਇਹਦੇ ਕੁਝ ਕੋਈ ਲੈਣਾ ਦੇਣਾ ਨਹੀਂ,
ਹਾਂ, ਇਹਦੇ ਮੇਰਾ
ਇਹ ਲੱਗਦਾ ਨਹੀਂ ਛਵੀ ਜਿਹੜੀ ਹੈਗੀ ਆ, ਛਵੀ ਜਿਹੜੀ ਆ ਉਹ ਧੂਮਿਲ ਨਹੀਂ ਹੋਈ ਹੈਗੀ, ਛਵੀ ਜਿਹੜੀ ਹੈਗੀ ਆ ਨਿਖਰੀ ਹੈਗੀ ਰੇਡ ਪੈਣ ਦੇ ਨਾਲ।
ਨਾ ਪਾਸਟ ਦਾ ਨਾ ਕੋਈ ਪ੍ਰੈਜ਼ੈਂਟ ਦਾ।
ਇਹ ਕਿਤੇ ਤੁਹਾਡੇ ਵੱਲੋਂ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਸੀਗਾ ਜਾਣ ਕੇ ਜਿਹੜਾ ਰੇਡ ਪਵਾਇਆ ਹੋਵੇ?
ਸਰ, ਇੱਕ ਰਾਤ ਦੇ ਟਾਈਮ ਰਜਿੰਦਰ ਪਰਮਾਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਪੱਤਰਕਾਰ ਨੇ ਜਿਨ੍ਹਾਂ ਨੇ ਖਬਰ ਚਲਾਈ ਹੈ, ਉਹਨਾਂ ਨੂੰ ਵੀ ਨੋਟਿਸ ਭੇਜੇ ਜਾਣਗੇ।
ਹਾਂਜੀ
ਕਿ ਰਜਿੰਦਰ ਪਰਮਾਰ ਉਹਨਾਂ ਦਾ ਰਾਤ ਦੇ ਸਮੇਂ ਕਹਿਣਾ ਸੀ।
ਕੌਣ ਕਹਿੰਦਾ? ਪਤਾ ਨਹੀਂ ਕੀ। ਮੈਂ ਤਾਂ ਦੇਖੋ ਤੁਹਾਡੇ ਅੱਗੇ ਸਾਰੇ ਪੱਤਰਕਾਰ ਭਰਾਵਾਂ ਅੱਗੇ ਬੇਨਤੀ ਕਰਦਾ, ਜਿਹੜੀ ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਦੇਖੋ, ਮੇਰਾ ਫਰਜ਼ ਨਹੀਂ ਇਹ ਗੱਲਾਂ ਕਹਿਣਾ, ਮੈਂ ਫਿਰ ਵੀ ਤੁਹਾਨੂੰ ਰਿਕੁਐਸਟ ਕਰਦਾ ਕਿ ਥੋੜਾ ਬਹੁਤਾ ਜਦੋਂ ਜਿੰਨੀ ਦੇਰ ਕਲੀਅਰ ਨਾ ਹੋ ਜਾਏ। ਹੁਣ ਦੇਖੋ, ਜਿਹੜੇ ਮੇਰਾ ਪਰਿਵਾਰ ਬਾਹਰ ਬੈਠਾ, ਮੇਰੀਆਂ ਬੇਟੀਆਂ ਬਾਹਰ ਸੀ, ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਕੋਈ ਆ ਨਹੀਂ ਸਕਦਾ ਸੀ, ਜਾ ਨਹੀਂ ਸਕਦਾ। ਉਹ ਵੀ ਸੋਚਦੀਆਂ ਸੀ ਕੋਈ ਈਡੀ ਦੀ ਰੇਡ ਹੋ ਗਈ, ਇੰਨੇ ਲੰਬਾ ਹੈ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਅਗਰ ਕੋਈ ਜਿਹੜੀ ਸੱਚਾਈ ਰੈਲੇਵੈਂਟ ਜਿਹੜੀ ਚੀਜ਼ ਹੋਵੇ, ਜਿੰਨੀ ਦੇਰ ਪਤਾ ਨਹੀਂ ਲੱਗਦਾ, ਮੈਂ ਉਹਦੇ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਉਹ ਨਹੀਂ ਹੋਗਾ।
ਸਰ, ਇਹ ਤਾਂ ਤੁਸੀਂ ਤਾਂ ਕਹਿ ਰਹੇ ਤਾਂ ਸੀਆਈਡੀ ਸਪੈਸ਼ਲ ਬ੍ਰਾਂਚ ਦੀ ਰਿਪੋਰਟ ਤਾਂ ਕਹੀ ਸੀਗੀ ਕਿ ਈਡੀ ਪਲੱਸ IT ਦੀ ਸਾਂਝੀ ਰੇਡ ਹੈ ਜੀ ਇਹ।
ਉਹ ਫਿਰ ਉਹਨਾਂ ਨੂੰ ਵੀ ਹੁਣ ਤੁਹਾਡੀ ਪ੍ਰੈਸ ਕਾਨਫਰੰਸ ਪਰ
ਸਰ, ਸੁੰਦਰ ਸ਼ਾਮ ਅਰੋੜਾ ਕੀ ਅਗਲੀ ਰਣਨੀਤੀ ਕੀ ਹੋਗੀ ਹੁਣ?
ਹਾਂ, ਅਗਲੀ ਰਣਨੀਤੀ ਕੀ ਹੈ ਜੀ?
ਇਲੈਕਸ਼ਨ
ਕਾਰਪੋਰੇਸ਼ਨ ਦੇ ਸਰ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ?
ਸੇਵਾ ਕਰਨਾ, ਹੋਰ ਕੀ ਰਣਨੀਤੀ ਹੈ?
ਨਹੀਂ, ਇਲੈਕਸ਼ਨ ਲੜਾਉਣ ਦੀ ਸਰ ਹੁਣ।
ਐਨ ਖੁੱਲ ਕੇ ਮੈਂ ਤਾਂ ਸਾਰਿਆਂ ਨੂੰ ਇਹ ਗੱਲ ਕਹਿਣਾ, ਦੇਖੋ ਮੈਂ ਬਿਜ਼ਨਸ ਤੋਂ ਬਾਹਰ ਆ, ਬੇਟਾ ਮੇਰਾ ਬਿਜ਼ਨਸ ਕਰਦਾ, ਇਹਨੇ ਉਹਦੇ ਜਵਾਬ ਦੇ ਦਿੱਤੇ ਆ ਔਰ ਅੱਗੇ ਤੋਂ ਦੇਗਾ। ਅਗਰ ਕੋਈ ਇਨਕਮ ਟੈਕਸ ਹੋਰ ਵੀ ਪੁੱਛਣਾ ਚਾਹੁੰਦਾ ਤੇ ਉਹਦੇ ਜਵਾਬ ਦੇਗਾ।
बेटा राजनीति में नहीं आएगा सर?
ਰਾਜਨੀਤੀ ਚ ਆਊਗਾ ਜੀ ਮੁੰਡਾ ਫਿਰ?
ਬੇਟਾ ਤੂੰ ਹੈ ਹੀ ਨਹੀਂ ਹੈ ਰਾਜਨੀਤੀ, ਮੈਂ ਹੂੰ ਨਾ ਅਭੀ, ਮੈਂ ਬੁੱਢਾ ਲੱਗ ਰਹਾ ਹੂੰ ਅਭੀ, ਬੜੀ ਲੰਬੀ ਏਜ ਹੈ ਮੇਰੀ ਰਾਜਨੀਤੀ ਕਰਨਾ।
नहीं, बेटा राजनीति में आएगा नहीं आएगा सर?
ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਕਿ ਜਿੱਤ ਪ੍ਰਾਪਤ ਕਰੇਗੀ ਫੇਰ ਜ਼ਿਆਦਾ?
ਹਾਂ, ਜਿੱਤ ਪ੍ਰਾਪਤ ਕਰੇਗੀ।
ਮੇਅਰ
ਇਹ ਕਿਹੜਾ ਕੁਐਸਚਨ ਆ ਗਿਆ? ਸਾਡਾ ਐਕਟਿਵ ਮਿਸ਼ਨ 50 ਦਾ ਹੈ। ਸਾਡਾ ਜਿਹੜਾ ਮਿਸ਼ਨ ਹੈ 50 ਦਾ, ਤੁਹਾਨੂੰ ਦੱਸੇਗਾ। ਮੈਂ ਇਦਾਂ ਨਹੀਂ ਕੋਈ ਰਾਜਨੀਤੀ ਦੀ ਗੱਲ ਬਹੁਤੀ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਸਮਾਂ ਦੱਸੇਗਾ ਕਿ ਕਾਂਗਰਸ ਪਾਰਟੀ ਦੀ ਕੀ ਪਰਫਾਰਮੈਂਸ ਹੈ, ਕਿੰਨੀਆਂ ਅਸੀਂ ਸੀਟਾਂ ਜਿੱਤਦੇ ਆ। ਡਿਕਲੇਅਰ ਤਾਂ ਕਰਨ, ਅਸੀਂ ਤਾਂ ਤਿਆਰ,
ਸਰ, 50 ਲਈ ਸਰਗਰਮ ਵੀ ਹੋਣਾ ਪਏਗਾ ਨਾ ਜੀ।
50 ਕੈਂਡੀਡੇਟ ਤਿਆਰ ਹੈ ਇਹਨਾਂ ਨੇ ਆਪਣੇ।
ਨਹੀਂ, 50 ਲਈ ਤਾਂ ਸਰਗਰਮ ਵੀ ਹੋਣਾ ਪੈਣਾ। ਤੁਸੀਂ ਤਾਂ ਬਲਾਕ ਸੰਮਤੀ 'ਚ ਵੀ ਕਹਿੰਦੇ ਸੀ ਅਸੀਂ ਜਿੱਤੇ ਹੋਏ ਆ ਜੀ।
ਉਹ ਸਰ, ਤੁਸੀਂ ਗੱਲ ਸੁਣੋ ਮੇਰੀ, ਬਹੁਤ ਸਰਗਰਮ ਸੀ ਇਹ।
ਹਾਂਜੀ,
ਹੁਣ ਮੈਂ ਕੀ ਤੁਹਾਨੂੰ ਬੋਲਾਂ,
ਨਹੀਂ, ਕਿਉਂ ਨਹੀਂ ਨਜ਼ਰ ਆ ਰਿਹਾ ਨਾ ਮੀਡੀਆ ਨੂੰ ਨਾ ਆਮ ਪਬਲਿਕ ਨੂੰ ਜੀ? ਇਹ ਸਿਰਫ ਕਾਂਗਰਸ ਨੂੰ ਕਿਉਂ ਨਜ਼ਰ ਆ ਰਿਹਾ ਕਿ ਸੁੰਦਰ ਸ਼ਾਮ ਅਰੋੜਾ ਸਰਗਰਮ ਨੇ ਜੀ?
ਤੀਕਸ਼ਣ ਸੂਦ ਛੋਟੀ ਛੋਟੀ ਗੱਲ ਦੇ ਉੱਤੇ, ਤੀਕਸ਼ਣ ਸੂਦ ਜੀ ਛੋਟੀ ਛੋਟੀ ਗੱਲ ਦੇ ਉੱਤੇ ਸਰਗਰਮ ਹੁੰਦੇ ਆ, ਬਿਆਨਬਾਜ਼ੀ ਉਹਨਾਂ ਦੀ ਹੁੰਦੀ, ਮੀਡੀਆ ਦੇ ਵਿੱਚ ਉਹ ਬਹਾਨਾ ਲੱਭਦੇ ਰਹਿੰਦੇ ਆ ਕਿ ਸੁੰਦਰ ਸ਼ਾਮ ਅਰੋੜਾ ਕਿਉਂ ਘਰ ਬੈਠਾ ਰਹਿੰਦਾ ਚੁੱਪ ਕਰਕੇ, ਕਿਉਂ
ਇੱਕ ਤਾਂ ਪੰਡੋ ਜੀ ਸਵਾਲ ਇੱਥੇ ਟੋਕ ਦਿੰਦੇ ਆ।
ਉਹ 6 ਬੰਦੇ ਹੀ ਟੇਬਲ ਤੇ ਹੁੰਦੇ, ਕਦੀ ਸੱਤਵਾਂ ਵੀ ਦੇਖਿਆ?
ਨਹੀਂ ਸਰਗਰਮ ਹੁੰਦੇ? ਹਾਂਜੀ,
ਉਹ 6 ਬੰਦੇ ਟੇਬਲ ਤੇ ਹੁੰਦੇ, ਫੋਟੋ ਦੇ ਕੇ ਖਬਰ ਲਵਾਤੀ, ਉਹ ਦੱਸੋ ਕੋ ਸੱਤਵਾਂ ਬੰਦਾ ਵੀ ਕਦੀ ਦੇਖਿਆ?
ਹੁਣ ਸਰਗਰਮ ਹੋਵੋਗੇ?
ਲੈ ਸਰਗਰਮ ਤੁਸੀਂ ਦੇਖੋਗੇ,
ਉਹ ਭਰਾਵਾ ਸੱਟ ਨਾ ਬੋਲ।
ਅੱਛਾ।
ਸਰ, ਇੱਕ
ਲੋਕਾਂ ਦਾ ਰਾਜ ਆਏਗਾ, ਲੋਕਾਂ ਦੀ ਸਰਕਾਰ ਆਏਗੀ, ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਕਿਸੇ ਚੀਜ਼ ਦਾ ਕੋਈ ਭੈ ਨਹੀਂ, ਕਿਸੇ
क्या सर?
ਫਿਲਹਾਲ
ਚੀਜ਼ ਦਾ ਕੋਈ ਭੈ।
ਸਰ, ਪਿਛਲੀ ਬਾਰ 43 ਜੀਤੇ ਸੀ ਕਾਂਗਰਸ, ਬਾਅਦ 'ਚ ਆਮ ਆਦਮੀ ਪਾਰਟੀ ਚਲ ਗਈ।
ਤਾਂ ਇਦਾਂ ਚੱਲਦਾ ਵੀ ਜੇ ਕੋਈ ਪੋਲੀਟੀਕਲ ਮੁੱਦਾ ਆ ਵੀ ਜਾਏ।
ਕਿਆ ਕੁਝ ਹੈਗੇ ਸੰਪਰਕ ਦੇ ਵਿੱਚ ਵਾਪਸੀ ਆਉਣ ਦੇ, ਆਪਣੇ ਘਰ ਵਾਪਸੀ ਤੁਹਾਡੀ ਤਰ੍ਹਾਂ ਉਹ ਵੀ?
ਕਾਂਗਰਸ ਜਿਹੜੀ ਘਰ ਵਾਪਸੀ ਦੀ ਗੱਲ ਹੈ, ਬਹੁਤਿਆਂ ਨੇ ਸੰਪਰਕ ਕੀਤਾ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਜੇ ਮੇਰੇ ਕੋਲ, ਮੈਂ ਕਮਿਟਮੈਂਟ ਨਹੀਂ ਕਰਦਾ, ਮੇਰੇ ਕੋਲ ਜਿਹੜੇ ਅਗਰ ਕੋਈ ਸੀਟ ਹੋਏਗੀ ਤਾਂ ਮੈਂ ਵਿਚਾਰਾਂਗਾ। ਮੇਰੇ ਕੋਲ 50 ਦੇ 50 ਕੈਂਡੀਡੇਟ ਤਿਆਰ ਨੇ, ਬਿਲਕੁਲ ਰੈਡੀ ਨੇ।
ਨਹੀਂ,
ਸਰ
ਨਹੀਂ, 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 ਨਹੀਂ।
ਅੱਜ ਡਿਕਲੇਅਰ ਕਰ ਦੇਣ,
ਜੇ ਉਹ ਆਣਾ ਚਾਹੁੰਦੇ ਆ ਤਾਂ ਤੁਸੀਂ ਐਕਸੈਪਟ ਕਰੋਗੇ ਜੀ?
ਅੱਜ ਡਿਕਲੇਅਰ ਕਰ ਦੇਣ, ਉਹਦੇ ਚ ਆਪਾਂ ਦੇਖਾਂਗੇ ਕੋਈ ਸਾਡੇ ਕੋਲ ਖਾਲੀ ਹੈਗੀ ਹੈ ਤਾਂ ਅੱਜ ਉਹ ਡਿਕਲੇਅਰ ਕਰ ਦੇਣ। ਸਭ ਤੋਂ ਪਹਿਲਾਂ ਕਾਂਗਰਸ ਹਾਈ ਕਮਾਨ ਹੁਸ਼ਿਆਰਪੁਰ ਵਿਧਾਨ ਸਭਾ ਦੇ 50 ਕੈਂਡੀਡੇਟ ਡਿਕਲੇਅਰ ਕਰੇਗਾ ਬਾਕੀ ਪਾਰਟੀਆਂ ਨਾਲੋਂ।
ਮੇਰਾ ਸਵਾਲ ਸਰ, ਮੇਰਾ ਸਰ ਸਵਾਲ ਹੈ, ਸੰਪਰਕ ਦੇ ਵਿੱਚ ਹੈਗੇ ਜਾਂ ਨਹੀਂ
ਸਰ
ਕੀ ਜੀ?
ਜਿਹੜੇ ਗਏ ਸੀ ਕਾਂਗਰਸ ਛੱਡ ਕੇ ਆਮ ਆਦਮੀ ਚ
ਮੈਂ ਤਾਂ ਤੁਹਾਨੂੰ ਕਿਹਾ ਕਈ ਵਾਰੀ ਸੰਪਰਕ 'ਚ ਹੈਗੇ ਆ, ਪਰ ਸਾਡੇ ਕੋਲ ਸੀਟਾਂ ਨਹੀਂ ਹੈਗੀਆਂ, ਸੰਪਰਕ ਕੀ ਕਰੇਗਾ?
ਹੈਗੇ? ਕਿਤਨੇ ਹੈਗੇ ਸੰਪਰਕ ਸਰ?
ਨਹੀਂ ਚਲੋ,
ਕਿਤਨੇ ਹੈਗੇ ਸੰਪਰਕ?
ਸਰ
ਉਹ ਸਾਰੇ ਹੀ ਆਉਣ ਨੂੰ ਤਿਆਰ ਆ, ਪਰ ਸਾਡੇ ਕੋਲ ਖਾਲੀ ਨਹੀਂ ਹੈਗਾ ਕਰੀਏ।
ਚੇਤਨ
ਨਹੀਂ ਸਰ, ਜੇ ਟਿਕਟ ਨਾ ਲੜਨੀ ਹੋਵੇ ਕਿਸੇ ਨੇ, ਉੱਦਾਂ ਸਵਾਗਤ ਆ ਫਿਰ ਉਹਨਾਂ ਦਾ।
ਮੇਅਰ ਸਾਹਿਬ ਵੀ ਆਉਣ ਨੂੰ ਤਿਆਰ, ਮੇਅਰ ਸਾਹਿਬ ਵੀ ਆਉਣ ਨੂੰ ਤਿਆਰ ਹੈ।
ਮੁੰਡੇ ਨੂੰ ਵੀ ਪੁੱਛ ਲਈਏ।
ਐਦਾਂ ਮੈਂ ਕੁਝ ਨਹੀਂ ਕਹਿੰਦਾ, ਤੁਸੀਂ ਦੇਖੋਗੇ, ਰਿਜ਼ਲਟ ਦੇਖੋਗੇ, ਤੁਹਾਨੂੰ ਪਤਾ ਲੱਗੇਗਾ।
ਸਰ ਜਿਵੇਂ
ਹਾਂਜੀ, ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਲੈ ਕੇ ਗਏ, ਕੀ ਕਹਿੰਦੇ ਸੀ ਤੁਹਾਨੂੰ, ਕੀ ਪੁੱਛਗਿੱਛ ਕੀਤੀ,
ਨਹੀਂ, ਬਸ ਕੁਛ ਡਾਕੂਮੈਂਟ ਰਿਲੇਟਡ, ਬਿਜ਼ਨਸ ਰਿਲੇਟਡ
ਕੀ ਕਹਿ ਕੇ ਜਾਣ ਲੱਗੇ ਜੈਰਾਮ ਜੀ ਕੀ?
ਕੁਛ ਵੀ ਨਹੀਂ।
ਨਹੀਂ, ਇਹੀ
ਸਰ ਯਾਰ ਸਰ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਮੀਡੀਆ ਵੱਲੋਂ ਇੱਕ ਗਲਤ ਖਬਰ ਚਲਾਈ ਗਈ, ਠੀਕ ਹੈ, ਜਿਵੇਂ ਕਿ ਨਹੀਂ ਪਤਾ ਸੀ, ਤੁਸੀਂ ਕਿਹਾ ਕਿ ਜੇਕਰ ਨੈਕਸਟ ਟਾਈਮ ਵੀ ਕੋਈ ਰੇਡ ਪੈਂਦੀ ਹੈ ਅਸੀਂ ਕੋਆਪਰੇਟ ਕਰਾਂਗੇ।
ਭਾਜੀ, ਲਾਈਵ ਹੁੰਦਾ ਯਾਰ, ਲਾਈਵ ਹੁੰਦਾ, ਲਾਈਵ ਚੱਲਦਾ।
ਕੀ ਮੀਡੀਆ ਦੇ ਨਾਲ ਵੀ ਤੁਸੀਂ ਕੋਆਪਰੇਟ ਕਰੋਗੇ ਅਗਲੀ ਵਾਰ ਜੇਕਰ ਕੁਝ ਇਦਾਂ ਦਾ ਹੁੰਦਾ ਦੱਸੋ?
ਸਰ, ਉਹ ਸਾਨੂੰ ਤਾਂ ਜਾਣ ਹੀ ਨਹੀਂ ਦਿੰਦੇ, ਤਾਂ ਮੈਂ ਆ ਕੇ ਤੁਹਾਨੂੰ ਕਹਿਣਾ ਚਾਹੁੰਦਾ ਸੀ ਬਾਹਰ ਕਿ IT the raid ਹੈ, ਵੀ ਉਹਦੀ ਨਹੀਂ ਹੈ, ਲੇਕਿਨ ਉਹਨਾਂ ਨੇ ਸਾਡੇ ਮੋਬਾਈਲ ਬੰਦ ਕੀਤੇ ਹੋਏ ਸੀ, ਸਭ ਕੁਝ ਉਹਨਾਂ ਦੇ ਕੋਲ ਸੀ, ਬਾਹਰ ਜਾਣ ਨਹੀਂ ਸੀ ਦਿੰਦੇ, ਤਾਂ ਮੈਂ ਤੁਹਾਨੂੰ ਕਿੱਦਾਂ ਦੱਸ ਸਕਦਾ ਸੀ?
ਪਰ ਸਰ ਅੱਗੇ ਵੀ ਤਾਂ ਜੇਕਰ ਪੋਸਟਾਂ ਪੈਂਦੀਆਂ ਨੇ ਮੇਅਰ ਸਾਹਿਬ ਦੇ ਜਾਂ ਹੁਸ਼ਿਆਰਪੁਰ ਦੇ ਖਿਲਾਫ ਕੋਈ ਵੀ ਰਜਿੰਦਰ ਪਰਮਾਰ ਵਾਲਾਂ ਵੱਲੋਂ, ਇਹ ਵੀ ਤਾਂ ਦੱਸਿਆ ਜਾ ਸਕਦਾ ਸੀਗਾ ਮੀਡੀਆ ਨੂੰ, ਕਿਉਂਕਿ ਉਹ ਬਾਹਰ ਆਉਂਦੇ ਸੀਗੇ।
ਤੁਸੀਂ ਗੱਲ ਮੇਰੀ ਸਮਝੋ ਕਿ ਵਿਟਨੈਸ ਦੇ ਤੌਰ ਤੇ ਸੀਗੇ, ਇਹਨਾਂ ਨੂੰ ਸੀਗਾ ਕਿ ਤੁਸੀਂ ਕੁਝ ਨਹੀਂ ਦੱਸ ਸਕਦੇ। ਮੇਰੀ ਗੱਲ ਸੁਣੋ, ਅਗਰ ਇਹਨਾਂ ਦੀ ਚੱਲ ਜਾਂਦੀ, ਉਹਨਾਂ ਨੇ ਇਹਨਾਂ ਦੀ ਵੀ ਐਂਟਰੀ ਬੰਦ ਕਰ ਦੇਣੀ ਸੀ। ਇਸ ਕਰਕੇ ਅੱਜ ਮੌਕਾ ਮਿਲਿਆ, ਰਾਤ ਗਏ ਨੇ, ਅੱਜ ਮੈਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ। ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਮੈਂ ਕਿਸੇ ਦਾ ਦੋਸ਼ ਨਹੀਂ ਦਿੰਦਾ, ਜੋ ਤੁਹਾਨੂੰ ਨਿਊਜ਼ ਮਿਲਦੀ ਤੁਸੀਂ ਤਾਂ ਉਹੀ ਦੇਣੀ ਨਾ, ਪਰ ਮੈਂ ਇੰਨੀ ਜ਼ਰੂਰ ਬੇਨਤੀ ਕਰਦਾ ਕਿ ਨਾ ਛਵੀ ਇਸ ਤਰੀਕੇ ਨਾਲ ਬੜੀ ਜਾਂ ਤਾਂ ਜੈਨੂਅਨ ਚੀਜ਼ ਸਾਡੇ ਵੱਲੋਂ ਹੋ ਜਾਵੇ ਜਾਂ ਮਹਿਕਮਾ ਦੱਸ ਦੇਵੇ ਵੀ ਕਾਹਦੀ ਹੈ, ਤਾਂ ਤੁਹਾਡੇ ਵੱਲੋਂ ਸਹੀ ਹੋ ਜਾਂਦਾ। ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ, ਪਰ ਮੈਂ ਇਹ ਲੋਕਾਂ ਨੂੰ ਦੇਖੋ, ਲੋਕ ਕਿੰਨੀਆਂ ਗੱਲਾਂ ਬਣ ਗਈਆਂ। ਅੱਜ ਮੈਨੂੰ ਸਵੇਰੇ, ਅੱਜ ਹੀ ਮੈਂ ਲੋਕਾਂ ਨੂੰ ਮਿਲਿਆ, ਦੱਸ ਰਹੇ ਆ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਫਲਾਨਾ। ਕੁਛ ਨਹੀਂ ਹੋਇਆ। ਤੁਹਾਡੇ ਸਾਰਿਆਂ ਦਾ ਸਹਿਯੋਗ ਹੈ, ਪਰਮਪਿਤਾ ਪਰਮਾਤਮਾ ਦੀ ਕਿਰਪਾ ਆ, ਜੁਡੀਸ਼ਰੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਤੇ ਹੁਸ਼ਿਆਰਪੁਰ ਦੀ ਜਨਤਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ। ਆਉਣ ਵਾਲੇ ਇਲੈਕਸ਼ਨ 'ਚ ਚਾਹੇ ਉਹ ਕਾਰਪੋਰੇਸ਼ਨ ਦੇ ਆ, ਚਾਹੇ ਉਹ ਵਿਧਾਨ ਸਭਾ ਦੇ ਹੋਣਗੇ, ਇੱਕ ਬਹੁਤ ਵਧੀਆ ਅਸੀਂ ਪਰਫਾਰਮੈਂਸ ਦੇਵਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ।
ਸਰ, ਇੱਕ ਲਾਸਟ ਕੁਐਸਚਨ, ਅੱਜ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਵੀ ਆਇਕਰ ਵਿਭਾਗ ਵੱਲੋਂ ਇੱਕ ਪ੍ਰੈਸ ਨੋਟ ਇਸ਼ੂ ਕੀਤਾ ਜਾਏਗਾ ਇਸ ਰੇਡ ਬਾਰੇ, ਤਾਂ ਲੱਗਦਾ ਵੀ ਉਹਦੇ ਵਿੱਚ ਬਿਲਕੁਲ ਕਲੀਨ ਨਿਕਲੋਗੇ?
ਨਹੀਂ, ਕੋਈ ਨਹੀਂ ਜੀ, ਪਰ ਤੁਸੀਂ ਦੇਖੋ ਕਿ ਜੋ ਅਸੀਂ ਦੱਸਿਆ ਕੋਈ ਫਰਕ ਹੈ।
ਓਕੇ।
ਅਸੀਂ ਤਾਂ ਤੁਹਾਨੂੰ ਇਹ ਕਹਿਤਾ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਜੋ ਬੇਟੇ ਤੇ ਮੰਗਿਆ, ਉਹਨੇ ਪ੍ਰੋਵਾਈਡ ਕਰ ਦਿੱਤਾ। ਉਹਨਾਂ ਨੂੰ ਇਹ ਕਿਹਾ, ਤੁਹਾਨੂੰ ਹੋਰ ਵੀ ਚਾਹੀਦਾ ਹੋਊਗਾ ਤੇ ਅਸੀਂ ਪ੍ਰੋਵਾਈਡ ਕਰਾਂਗੇ, ਉਹਨਾਂ ਦਾ ਸਹਿਯੋਗ ਕਰਾਂਗੇ।
ਸਰ, ਤੁਹਾਡੀ ਰੇਡ ਤੋਂ ਬਾਅਦ
ਸਰ, ਤੁਸੀਂ ਕੁਐਸਚਨ ਨੂੰ ਨਾ ਬਦਲ ਦਿੱਤਾ। ਕੁਐਸਚਨ ਸੀਗਾ ਕਿ ਜਦੋਂ ਤੁਹਾਡੇ ਤੇ ਕੇਸ ਪਿਆ ਸੀਗਾ, ਤੁਸੀਂ ਪਾਰਟੀ ਜੁਆਇਨ, ਦੂਜੀ ਪਾਰਟੀ ਚਲੇ ਗਏ ਔਰ ਬੀਜੇਪੀ ਚਲੇ ਗਏ, ਔਰ ਜਦੋਂ ਤੁਹਾਡੇ ਕੇਸ ਨੂੰ ਠੱਲ ਪਈ ਤਾਂ ਤੁਸੀਂ ਮੁੜ ਕੇ ਕਾਂਗਰਸ ਚ ਆ ਗਏ। ਇਹਦਾ ਕਾਰਨ ਕੀ ਹੋਇਆ ਜਿਹੜਾ ਕਿ ਕੇਸ ਨੂੰ ਠੱਲ ਪਾਉਣ ਵਾਸਤੇ ਹੋਇਆ?
ਨਾ ਮੈਂ ਕੇਸ ਪਏ ਤੇ ਜਦੋਂ ਮੇਰੇ ਤੇ ਕੇਸ ਪਿਆ, ਉਦੋਂ ਮੈਂ ਬੀਜੇਪੀ 'ਚ ਸੀ, ਮੈਂ ਉਦੋਂ ਕਾਂਗਰਸ 'ਚ ਨਹੀਂ ਸੀ। ਮੇਰੀ ਗੱਲ ਨੂੰ ਸਮਝੋ। ਮੈਂ ਜਿੰਨੇ ਆਪਣੇ ਸਤਿਕਾਰਯੋਗ ਸਾਥੀਆਂ ਨੂੰ ਮਿਲਿਆ, ਮੈਨੂੰ ਉਹਨਾਂ ਨੇ ਕਿਹਾ ਤੂੰ ਗਲਤੀ ਕੀਤੀ, ਵਾਪਸ ਆ। ਮੈਂ ਇਹਨਾਂ ਦੇ ਕਹਿਣ ਤੇ ਵਾਪਸ ਆ ਗਿਆ, ਇਹਨਾਂ ਤੋਂ ਮਾਫੀ ਮੰਗੀ, ਇਹਨਾਂ ਨੇ ਮਾਫ ਕਰ ਦਿੱਤਾ ਤੇ ਉਸ ਤੋਂ ਬਾਅਦ ਰੈਲੀ ਹੋਈ।